ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਬਿਸਕੁਟ, ਤੇ ਬਿਸਕੁਟ ਦੇ ਲਈ ਆਪਾਂ ਨੂੰ ਆਹ ਸਾਰਾ ਸਮਾਨ ਚਾਹੀਦਾ ਏ। ਤੇ ਪਹਿਲਾਂ ਆਪਾਂ ਗੁੰਨਾਂਗੇ ਆਟਾ, ਜਿਹਦੇ ਲਈ ਆਪਾਂ ਨੇ ਲਿਆ ਏ ਇੱਕ ਕੱਪ ਮੈਦਾ, ਇੱਕ ਕੱਪ ਸੂਜੀ। ਮੈਦਾ ਤੇ ਸੂਜੀ ਆਪਾਂ ਨੇ ਇੱਕ ਇੱਕ ਕੱਪ ਲੈਣਾ। ਹੁਣ ਆਪਾਂ ਛੇ ਕੱਪ ਕਣਕ ਦਾ ਆਟਾ ਲੈ ਲੈਣਾ। ਪੰਜ, ਛੇ, ਇਹ ਟੋਟਲ ਅੱਠ ਕੱਪਾਂ ਦਾ ਹੋ ਗਿਆ ਮਟੀਰੀਅਲ ਆਪਣਾ। ਉਹ ਤੋਂ ਬਾਅਦ ਆਪਾਂ ਪਾਵਾਂਗੇ ਆਹ ਵਾਲੀ ਬੂਰਾ ਖੰਡ। ਇਹ ਆਪਾਂ ਦੋ ਕੱਪ ਲੈਣੇ ਆ ਹਨਾ?
ਹਾਂਜੀ।
ਇਹ ਦੋ ਕੱਪ ਲੈਣੇ ਆ।
ਅਸੀਂ ਮਿੱਠਾ ਘੱਟ ਪਾਉਂਦੇ ਹਾਂ, ਤੁਸੀਂ ਤਿੰਨ ਵੀ ਪਾ ਸਕਦੇ ਹੋ।
ਹਾਂ, ਤੁਸੀਂ ਜੇ ਚਾਰ, ਜੇ ਜ਼ਿਆਦਾ ਪਸੰਦ ਕਰਦੇ ਹੋ ਤੁਸੀਂ ਚਾਰ ਪਾ ਸਕਦੇ ਆ, ਤਿੰਨ, ਤੇ ਅਸੀਂ ਅੱਠ ਕੱਪਾਂ ਦੇ ਵਿੱਚ ਦੋ ਕੱਪ ਪਾਉਂਦੇ ਆ ਸ਼ੂਗਰ ਦੇ। ਉਸ ਤੋਂ ਬਾਅਦ ਆਪਾਂ ਪਾਵਾਂਗੇ
ਬੇਕਿੰਗ ਪਾਊਡਰ ਦੋ ਕੱਪ, ਦੋ ਸਪੂਨ
ਦੋ ਦੋ ਸਪੂਨ ਬੇਕਿੰਗ ਪਾਊਡਰ ਦੇ,
ਬੇਕਿੰਗ ਸੋਡੇ ਦਾ
ਦੋ ਚਮਚੇ ਬੇਕਿੰਗ ਸੋਡੇ ਦੇ।
ਹੂੰ
ਉਸ ਤੋਂ ਬਾਅਦ ਆਪਾਂ ਫਲੇਵਰ ਦੇ ਲਈ ਕਸਟਰਡ ਪਾ ਸਕਦੇ ਹਾਂ, ਇਹ ਆਪਣੀ ਮਰਜ਼ੀ ਆ ਤੁਸੀਂ ਜਿੰਨਾ ਪਾਉਣਾ। ਦੋ ਚਮਚੇ ਆਪਾਂ ਵੱਡੇ ਲਏ ਨੇ ਕਸਟਰਡ ਦੇ। ਹੁਣ ਪਹਿਲਾਂ ਆਪਾਂ ਸੁੱਕੇ ਮਟੀਰੀਅਲ ਨੂੰ ਮਿਕਸ ਕਰ ਲਈਏ।
ਕੁਛ ਨਹੀਂ, ਗਰਮ ਆ ਪੂਰਾ।
ਹਾਂਜੀ। ਸੁੱਕੇ ਮਟੀਰੀਅਲ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਵਿੱਚ ਪਾਵਾਂਗੇ ਦੋ ਕੱਪ ਦੇਸੀ ਘਿਓ। ਆਹ ਗਰਮ ਕਰਕੇ ਰੱਖ ਲਿਆ ਸੀ ਪਿਘਲਾ ਕੇ ਚੰਗੀ ਤਰ੍ਹਾਂ।
ਚਲੋ ਜੀ, ਦੋ ਕੱਪ ਆਪਾਂ ਪਾ ਲਿਆ ਵਿੱਚ ਦੇਸੀ ਘਿਓ। ਪਹਿਲਾਂ ਦੇਸੀ ਘਿਓ ਨੂੰ ਆਪਾਂ ਚੰਗੀ ਤਰ੍ਹਾਂ ਆਟੇ 'ਚ ਮਿਕਸ ਕਰ ਲੈਣਾ। ਉਸ ਤੋਂ ਬਾਅਦ ਫਿਰ ਆਪਾਂ ਵਿਪਿੰਗ ਕਰੀਮ ਦੇ ਨਾਲ ਆਟਾ ਗੁੰਨ ਕੇ ਤਿਆਰ ਕਰ ਲਾਂਗੇ। ਆਟੇ 'ਚ ਘਿਓ ਰਲ ਕੇ ਆਪਣਾ ਤਿਆਰ ਆ ਤੇ ਹੁਣ ਆਪਾਂ ਨਾਲ ਪਾ ਦਿੰਦੇ ਆ ਵਿਪਿੰਗ ਕਰੀਮ। ਹੁਣ ਵਿਪਿੰਗ ਕਰੀਮ ਦੇ ਨਾਲ ਚੰਗੀ ਤਰ੍ਹਾਂ ਆਪਾਂ ਆਟਾ ਗੁੰਨ ਲੈਣਾ। ਹੁਣ ਆਪਣਾ ਆਟਾ ਗੁੰਨ ਕੇ ਹੋ ਗਿਆ ਤਿਆਰ ਤੇ ਉੱਪਰ ਹੁਣ ਆਪਾਂ ਥੋੜਾ ਜਿਹਾ ਦੇਸੀ ਘਿਓ ਲਾ ਕੇ ਇੱਕ ਘੰਟੇ ਦੇ ਲਈ ਆਪਾਂ ਆਟੇ ਨੂੰ ਰੱਖ ਦੇਣਾ ਢੱਕ ਕੇ, ਤੇ ਉਸ ਤੋਂ ਬਾਅਦ ਆਪਾਂ ਬਿਸਕੁਟ ਬਣਾ ਕੇ ਤਿਆਰ ਕਰਾਂਗੇ। ਇੱਕ ਘੰਟਾ ਹੋ ਗਿਆ ਆਟਾ ਗੁੰਨੇ ਨੂੰ ਤੇ ਆਟਾ ਆਪਣਾ ਬਿਲਕੁਲ ਤਿਆਰ ਆ ਤੇ ਹੁਣ ਆਪਾਂ ਬਿਸਕੁਟ ਬਣਾ ਕੇ ਤਿਆਰ ਕਰਦੇ ਹਾਂ। ਹੁਣ ਆਪਾਂ ਓਵਨ ਪ੍ਰੀ ਹੀਟ ਹੋਣਾ ਲਾਵਾਂਗੇ। ਬੇਕ ਨੂੰ ਤਿੰਨ ਸੌ ਪੰਜਾਹ ਤੇ ਆ ਸਟਾਰਟ ਕਰ ਦੇਣਾ। ਜਦੋਂ ਇਹ ਪ੍ਰੀ ਹੀਟ ਹੋ ਜਾਊਗਾ, ਫਿਰ ਆਪਾਂ ਬਿਸਕੁਟ ਵਿੱਚ ਰੱਖਾਂਗੇ। ਟਰੇਆਂ ਦੇ ਉੱਪਰ ਆਪਾਂ ਇਦਾਂ ਫਾਇਲ ਪੇਪਰ ਲਾਇਆ ਹੈ ਤੇ ਉੱਪਰ ਆਪਾਂ ਥੋੜਾ ਜਿਹਾ ਆਇਲ ਲਾ ਲਿਆ। ਹੁਣ ਆਪਾਂ ਮਸ਼ੀਨ ਦੇ ਵਿੱਚ ਆਟਾ ਪਾ ਲੈਣਾ। ਆਹ ਵਾਲੀ ਮਸ਼ੀਨ ਆ। ਇਸ ਤਰ੍ਹਾਂ ਮਸ਼ੀਨ ਦੇ ਨਾਲ ਆਪਾਂ ਬਿਸਕੁਟ ਬਣਾ ਕੇ ਤਿਆਰ ਕਰ ਲੈਣੇ ਆ। ਐਦਾਂ ਆਪਾਂ ਟਰੇ ਤਿਆਰ ਕਰ ਲੈਣੀ ਆ। ਥੋੜੀ ਥੋੜੀ ਜਗ੍ਹਾ ਰੱਖਣੀ ਆ ਵਿੱਚ ਤਾਂ ਕਿ ਬਿਸਕੁਟ ਫੁੱਲਣ ਲਈ ਥੋੜੀ ਜਿਹੀ ਸਪੇਸ ਹੋਣੀ ਚਾਹੀਦੀ ਆ। ਹੁਣ ਆਪਾਂ ਦੂਸਰੀ ਟਰੇ ਵੀ ਨਾਲ ਹੀ ਤਿਆਰ ਕਰ ਲੈਣੇ ਆ, ਜਿੰਨੇ ਨੂੰ ਓਵਨ ਪ੍ਰੀ ਹੀਟ ਹੁੰਦਾ। ਓਵਨ ਆਪਣਾ ਪ੍ਰੀ ਹੀਟ ਹੋ ਗਿਆ, ਹੁਣ ਆਪਾਂ ਬਿਸਕੁਟ ਰੱਖਦੇ ਹਾਂ ਵਿੱਚ।
ਹੁਣ ਆਪਾਂ ਅੱਠ ਮਿੰਟ ਬਾਅਦ ਦੇਖਾਂਗੇ। ਅੱਠ ਮਿੰਟ ਸੇਕ ਲਵਾਉਣ ਤੋਂ ਬਾਅਦ ਆਪਣੇ ਬਿਸਕੁਟ ਥੱਲੋਂ ਬਣ ਗਏ, ਪੱਕ ਗਏ ਨੇ ਥੱਲੋਂ। ਹੁਣ ਆਪਾਂ ਇਹਨਾਂ ਨੂੰ ਉੱਪਰ ਰੱਖ ਦੇਣਾ ਤੇ ਹੁਣ ਆਪਾਂ ਨਵੀਆਂ ਟਰੇਆਂ ਰੱਖਾਂਗੇ ਥੱਲੇ। ਆਪਾਂ ਹੁਣ ਬਰੋਇਲ ਚਲਾਇਆ ਹੋਇਆ ਸੀ ਤੇ ਬਿਸਕੁਟ ਬਣ ਗਏ। ਹੁਣ ਆਪਾਂ ਫੇਰ ਬੇਕ ਚਲਾ ਦੇਣਾ ਤਾਂ ਕਿ ਥੱਲੇ ਵਾਲੀਆਂ ਟਰੇਆਂ ਜਿਹੜੇ ਬਿਸਕੁਟ ਨੇ ਉਹ ਬਣ ਜਾਣ। ਆ ਆਪਣੇ ਬਿਸਕੁਟ ਬਣ ਕੇ ਤਿਆਰ ਨੇ। ਬਸ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਕੇ ਦੇਖਦੇ ਹਾਂ। ਬਿਸਕੁਟ ਆਪਣੇ ਬਣ ਕੇ ਤਿਆਰ ਨੇ। ਫਿਰ ਹੁਣ ਆਪਾਂ ਆਪਣੀਆਂ ਦੂਸਰੀਆਂ ਟਰੇਆਂ ਰੱਖ ਲਈਆਂ, ਪੇਪਰ ਆਪਾਂ ਵਿਛਾ ਕੇ ਰੱਖ ਲਿਆ ਸੀ। ਹੁਣ ਆਪਾਂ ਜਿਹੜੇ ਤਿਆਰ ਹੋ ਗਏ ਬਿਸਕੁਟ ਇੱਧਰ ਰੱਖ ਲੈਣੇ ਤਾਂ ਕਿ ਇਹ ਠੰਡੇ ਹੋਣ ਤੋਂ ਬਾਅਦ ਥੋੜੇ ਜਿਹੇ ਹੋਰ ਕ੍ਰਿਸਪੀ ਹੋ ਜਾਣ। ਇਸ ਤਰੀਕੇ ਨਾਲ ਆਪਾਂ ਆਪਣੇ ਸਾਰੇ ਬਿਸਕੁਟ ਬਣਾ ਕੇ ਤਿਆਰ ਕਰ ਲੈਣੇ। ਇੱਦਾਂ ਆਪਾਂ ਬਣਾ ਕੇ ਸਾਰੇ ਬਿਸਕੁਟ ਤਿਆਰ ਕਰ ਲੈਣੇ ਨੇ। ਤੇ ਆਹ ਸਿਲਵਰ ਪੇਪਰ ਤੁਸੀਂ ਜ਼ਰੂਰ ਲਾਇਓ ਟਰੇ ਤੇ ਜਦੋਂ ਆਪਾਂ ਬਿਸਕੁਟ ਪਾਉਣੇ ਆ, ਕਿਉਂਕਿ ਜਦੋਂ ਬਣਨ ਤੋਂ ਬਾਅਦ ਇਹਨਾਂ ਨੂੰ ਉਤਾਰਨਾ ਤਾਂ ਇਹ ਸੌਖੇ ਉਤਰ ਜਾਣਗੇ। ਇਸ ਤਰ੍ਹਾਂ ਆਪਣੀ ਦੂਜੀ ਟਰੇ ਵੀ ਬਣ ਕੇ ਤਿਆਰ ਆ ਤੇ ਬਾਕੀ ਆਪਾਂ ਓਵਨ 'ਚ ਰੱਖੀਆਂ ਹੋਈਆਂ। ਲਓ ਜੀ, ਆਪਣੇ ਬਿਸਕੁਟ ਬਣ ਕੇ ਤਿਆਰ ਨੇ ਤੇ ਇੱਦਾਂ ਸਾਰੇ ਬਿਸਕੁਟ ਬਣਾ ਕੇ ਤੁਸੀਂ ਸਟੋਰ ਕਰ ਸਕਦੇ ਹੋ ਤੇ ਬਹੁਤ ਹੀ ਕ੍ਰਿਸਪੀ ਬਿਸਕੁਟ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਵੀ ਇੱਕ ਵਾਰ ਬਣਾ ਕੇ ਤੇ ਜ਼ਰੂਰ ਟਰਾਈ ਕਰਕੇ ਦੇਖਿਓ। ਓਕੇ ਜੀ, ਬਾਏ।